ਭਗਵੰਤ ਮਾਨ ਸਰਕਾਰ ਮੁਰਦਾਬਾਦ! ਪਿੰਡ ਨੱਥੂਪੁਰ 'ਚ ਖੁੱਲ੍ਹਿਆ ਸ਼ਰਾਬ ਦਾ ਠੇਕਾ ਬੰਦ ਕਰੋ! ਬੰਦ ਕਰੋ, ਬੰਦ ਕਰੋ! ਸ਼ਰਾਬੀਆਂ ਦਾ ਯਾਰ ਮੁੱਖ ਮੁਰਦਾਬਾਦ, ਮੁਰਦਾਬਾਦ! ਸ਼ਰਾਬੀਆਂ ਦਾ ਯਾਰ ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਿੰਡ ਨੱਥੂਪੁਰ 'ਚ ਠੇਕਾ ਨਹੀਂ ਖੁੱਲ੍ਹਾ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਪਰਮਜੀਤ ਸਿੰਘ ਭੁੱਲਾ ਬੋਲ ਰਿਹਾ ਜੀ। ਇਸ ਵੇਲੇ ਅਸੀਂ ਪਿੰਡ ਨੱਥੂਪੁਰ, ਜ਼ਿਲ੍ਹਾ ਹੁਸ਼ਿਆਰਪੁਰ 'ਚ ਖੜ੍ਹੇ ਹਾਂ। ਇੱਕ ਪਾਸੇ ਤੇ ਸਾਡੇ ਮੁੱਖ ਮੰਤਰੀ ਜੀ ਦਮਗਜ਼ੇ ਮਾਰ ਰਹੇ ਆ ਕਿ ਯੁੱਧ ਨਸ਼ਿਆਂ ਵਿਰੁੱਧ, ਦੂਜੇ ਪਾਸੇ ਆ ਸਾਡਾ ਨੱਥੂਪੁਰ ਦੇ ਸਰਪੰਚ ਸਾਹਿਬ ਖੜ੍ਹੇ ਆ। ਇੱਧਰ ਮੈਂ ਕਹਿੰਦਾ ਦਿਖਾਉਣਾ ਵੀ ਸਾਡੀਆਂ ਮਾਤਾਵਾਂ ਭੈਣਾਂ ਖੜ੍ਹੀਆਂ ਆ, ਜਿਹੜੀਆਂ ਇਸ ਮੁੱਖ ਮੰਤਰੀ ਦੀ ਜਾਨ ਨੂੰ ਰੋ ਰਹੀਆਂ ਵੀ ਸਾਡੇ ਪਿੰਡ ਸ਼ਰਾਬ ਦਾ ਠੇਕਾ ਬੰਦ ਕਰੋ। ਆ ਭਗਵੰਤ ਮਾਨ ਜੀ, ਤੁਹਾਡੇ ਐਸਡੀਐਮ ਸਾਹਿਬ ਟਾਂਡਾ ਨੂੰ ਪੰਚਾਇਤ ਮੰਗ ਪੱਤਰ ਵੀ ਦੇ ਚੁੱਕੀ ਆ, ਮਤਾ ਪਾ ਕੇ ਵੀ ਦੇ ਚੁੱਕੀ ਆ ਕਿ ਇੱਥੋਂ ਸ਼ਰਾਬ ਦਾ ਠੇਕਾ ਚੁੱਕ ਕੇ ਲੈ ਜਾਓ, ਸਾਨੂੰ ਨਹੀਂ ਚਾਹੀਦਾ। ਰੋਜ਼ ਅਖਬਾਰਾਂ ਵਿੱਚ ਤੁਸੀਂ ਝੂਠੀ ਇਸ਼ਤਿਹਾਰਬਾਜ਼ੀ ਕਰ ਰਹੇ ਆ ਕਿ ਅਸੀਂ ਪਿੰਡਾਂ 'ਚ ਨਸ਼ੇ ਵਿਰੁੱਧ ਮੁਹਿੰਮਾਂ ਚਲਾਉਣੀਆਂ ਚਾਹੁੰਦੇ ਆ, ਤੇ ਦੂਜੇ ਪਾਸੇ ਪਿੰਡਾਂ ਵਾਲੇ ਕਹਿ ਰਹੇ ਆ ਕਿ ਆਹ ਠੇਕੇ ਬੰਦ ਕਰੋ। ਨਾ ਉਹਨਾਂ ਦੀ ਐਸਡੀਐਮ ਸੁਣਦਾ, ਨਾ ਐਸਐਚਓ ਸੁਣਦਾ, ਨਾ ਕੋਈ ਹੋਰ ਸੁਣਦਾ, ਕਿੱਥੇ ਜਾਈਏ? ਤੇ ਇਹ ਪਿੰਡ ਵਾਲਿਆਂ ਨੇ ਅਹਿਦ ਕਰ ਲਿਆ, ਸਾਡੀ ਮੀਟਿੰਗ ਹੋ ਗਈ ਆ, ਸੋਮਵਾਰ ਤੱਕ ਦਾ ਪ੍ਰਸ਼ਾਸਨ ਨੂੰ ਟਾਈਮ ਦੇਤਾ। ਜੇਕਰ ਐਤਵਾਰ ਸ਼ਾਮ ਤੱਕ ਇਹ ਠੇਕਾ ਬੰਦ ਨਾ ਹੋਇਆ, ਸੋਮਵਾਰ ਸਵੇਰੇ ਸਾਡੀਆਂ ਮਾਤਾਵਾਂ ਭੈਣਾਂ ਸਰਪੰਚ ਸਾਹਿਬ ਦੀ ਹਾਜ਼ਰੀ 'ਚ ਇਸ ਠੇਕੇ ਨੂੰ ਤਾਲਾ ਮਾਰਨਗੀਆਂ, ਇਹਨੂੰ ਬੰਦ ਕਰਾਂਗੇ। ਅਸੀਂ ਕਹਿੰਦੇ ਵੀ ਜਿਹਨੂੰ ਇਹ ਠੇਕਾ ਚਾਹੀਦਾ ਉਹ ਲੈ ਜਾਵੇ, ਨੱਥੂਪੁਰ ਵਾਸੀਆਂ ਨੂੰ ਇਹ ਠੇਕਾ ਨਹੀਂ ਚਾਹੀਦਾ। ਤੇ ਭਗਵੰਤ ਮਾਨ ਸਰਕਾਰ ਆਪਣੀ ਕਹਿਣੀ ਕਰਨੀ ਤੇ ਪੱਕੀ ਰਵੇ ਤੇ ਇਹ ਸ਼ਰਾਬ ਦਾ ਠੇਕਾ ਬੰਦ ਕਰਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾਓ ਜੀ।